ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਹਰ ਹਰ ਮਹਾਦੇਵ। ਮੇਰਾ ਨਾਮ ਹਰਵਿੰਦਰ ਸੋਨੀ ਹੈ ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ, ਗੁਰਦਾਸਪੁਰ ਤੋਂ ਛੋਟਾ ਜਿਹਾ ਸਿਪਾਹੀ ਉਹਨਾਂ ਦਾ। ਔਰ ਅੱਜ ਮੈਂ ਇੱਕ ਵਿਸ਼ੇਸ਼ ਜਿਹੜੀ ਚਰਚਾ ਕਰਨਾ ਚਾਹਨਾ ਤੁਹਾਡੇ ਮਾਧਿਅਮ ਦੇ ਨਾਲ, ਸਿਰਫ ਇੰਨਾ ਕਹਿਣਾ ਚਾਹਨਾ ਕਿ ਇੱਕ ਅੱਜ ਦੀ ਡੇਟ 'ਚ ਜੋ ਪੰਜਾਬ ਦੀ ਜੋ ਸਥਿਤੀ ਹੈ, ਮੈਂ ਕਹਿ ਸਕਦਾ ਕਿ ਮੈਂ ਉਸ ਚੀਜ਼ ਤੋਂ ਘਬਰਾਇਆ ਹੋਇਆ। ਕਿਉਂ ਘਬਰਾਇਆ ਹੋਇਆ? ਕਿਉਂਕਿ ਮੇਰਾ ਪਰਿਵਾਰ ਵੀ ਇੱਥੇ ਰਹਿੰਦਾ ਹੈ, ਮੇਰੇ ਰਿਸ਼ਤੇਦਾਰ ਵੀ ਇੱਥੇ ਰਹਿੰਦੇ ਨੇ, ਮੇਰੇ ਸਕੂਲ ਪੜ੍ਹਨ ਆਏ ਬੱਚੇ ਵੀ ਇੱਥੇ ਰਹਿੰਦੇ ਨੇ। ਤਾਂ ਸੋ ਆਸ-ਪਾਸ ਦਾ ਜੋ ਮਾਹੌਲ ਬਣਿਆ ਹੋਇਆ ਹੈ ਇਸ ਟਾਈਮ, ਮੈਂ ਕਹਿ ਸਕਦਾ ਕਿ ਆਊਟ ਆਫ ਕੰਟਰੋਲ ਹੈ ਕੰਪਲੀਟਲੀ। ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਨਸ਼ਾ ਅੱਤ ਤੇ ਪਹੁੰਚਿਆ ਹੋਇਆ ਹੈ ਔਰ ਕਰਪਸ਼ਨ ਤੇ ਦੇਖ ਹੀ ਲਓ ਤੁਸੀਂ ਕਿ ਪਿਛਲੇ ਦਿਨੀ ਕਿ ਉਹ ਕੀ ਨਿਕਲ ਰਿਹਾ ਸੀ। ਤਾਂ ਸੋ ਮੈਂ ਓਵਰਆਲ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜੋ ਸਥਿਤੀ ਹੈ, ਇੱਕ ਇਮਾਨਦਾਰ ਸੀਐਮ ਦੇ ਹੋਣ ਦੇ ਬਾਵਜੂਦ ਵੀ ਜੋ ਸਥਿਤੀ ਬਣੀ ਹੋਈ ਹੈ, ਬਹੁਤ ਜ਼ਿਆਦਾ ਕ੍ਰਿਟੀਕਲ ਹੈ ਔਰ ਇਹ ਸਾਡੇ ਵਾਸਤੇ ਬਹੁਤ ਹਾਰਮਫੁਲ ਹੈ। ਨਾਰਮਲੀ ਮੈਂ ਅੱਜਕੱਲ੍ਹ ਬੋਲਣਾ ਛੱਡਿਆ ਹੈ ਕਿਉਂਕਿ ਮੈਂ ਠੀਕ ਨਹੀਂ ਹਾਂ, ਤਬੀਅਤ ਮੇਰੀ ਠੀਕ ਨਹੀਂ ਹੈ, ਪਰ ਮੈਂ ਅੱਜ ਮਜਬੂਰ ਹੋ ਗਿਆ ਕਿ ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਆਪਣੇ ਸੀਐਮ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮੈਂ ਬੇਨਤੀ ਕਰਨਾ ਚਾਹਨਾ ਕਿ ਜੋ ਇਹ ਸਿਸਟਮ ਬਣਿਆ ਹੋਇਆ, ਹੁਣ ਸਾਡੀ ਪੰਜਾਬ ਪੁਲਿਸ ਵੀ ਉਹ ਨਹੀਂ ਰਹਿ ਗਈ, ਸਾਡਾ ਸਿਸਟਮ ਵੀ ਉਹ ਨਹੀਂ ਰਹਿ ਗਿਆ ਜੋ ਪਹਿਲਾਂ ਹੁੰਦਾ ਸੀਗਾ। ਕਿਉਂ? ਕਾਰਨ ਸਿਰਫ ਇੰਨਾ ਹੈ ਕਿ ਅੱਜ ਇੱਕ ਆਮ ਇਨਸਾਨ ਦੀ ਸੁਣਵਾਈ ਜਿਹੜੀ ਹੈ ਉਹ ਬਿਲਕੁਲ ਨਹੀਂ ਜੇ ਕਿਤੇ ਵੀ ਹੋ ਰਹੀ। ਕਿਸੇ ਵੀ ਡਿਪਾਰਟਮੈਂਟ 'ਚ ਚਲੇ ਜਾਓ, ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਜਦੋਂ ਤੱਕ ਉਹ ਕਿਸੇ ਵਿਸ਼ੇਸ਼ ਵਿਅਕਤੀ ਦੀ ਜਾਂ ਕਿਸੇ ਰਾਜਨੀਤਿਕ ਵਿਅਕਤੀ ਦੀ ਸਿਫਾਰਿਸ਼ ਨਹੀਂ ਕਰਵਾਉਂਦਾ। ਤਾਂ ਸੋ ਇਹ ਜਿਹੜਾ ਮਾਹੌਲ ਜਿਹੜਾ ਬਣ ਰਿਹਾ ਇਸ ਟਾਈਮ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਰਾ ਜੋ ਕ੍ਰਿਟੀਕਲ ਹੋ ਜਾਏਗਾ ਔਰ ਜਿਹਦੇ ਵਿੱਚ ਸਾਡੇ ਹੀ ਸਮਾਜ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਰਹਿਣਾ ਜਿਹੜਾ ਉਹ ਦੁਸ਼ਵਾਰ ਹੋ ਜਾਏਗਾ। ਇਸ ਦਾ ਵਿਸ਼ੇਸ਼ ਕਾਰਨ ਮੈਂ ਇਹ ਵੀ ਸਮਝਣਾ ਕਿ ਜਿਹੜੇ ਸਾਡੇ ਇੱਥੇ ਅਪਰਵਾਸੀ ਆ ਚੁੱਕੇ ਨੇ ਬੜੀ ਵੱਡੀ ਮਾਤਰਾ ਦੇ ਵਿੱਚ, ਜਿਨ੍ਹਾਂ ਦੀ ਕੋਈ ਸ਼ਨਾਖਤ ਹੀ ਨਹੀਂ ਹੈ, ਉਹਨਾਂ ਦਾ ਪਤਾ ਹੀ ਨਹੀਂ ਹੈ ਕਿ ਕੌਣ ਕਿੱਥੋਂ ਆ ਰਿਹਾ ਔਰ ਕਿੱਥੇ ਰਹਿ ਰਿਹਾ ਔਰ ਕੀ ਕਰਕੇ ਇੱਥੋਂ ਫਿਰ ਦੌੜ ਰਿਹਾ। ਇਹਦਾ ਕੁਝ ਨਹੀਂ, ਕੋਈ ਰਿਕਾਰਡ ਨਹੀਂ ਹੈ, ਨਾ ਹੀ ਇਹਦੀ ਕੋਈ ਜਾਣਕਾਰੀ ਜਿਹੜੀ ਹੈ ਕਲੈਕਟ ਕੀਤੀ ਜਾ ਰਹੀ ਹੈ, ਨਾ ਸ਼ਨਾਖਤ ਕੀਤੀ ਜਾ ਰਹੀ ਹੈ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਸਾਡੇ ਸਮਾਜ ਦੇ ਵਿੱਚ ਜੋ ਕ੍ਰਾਈਮ ਵੱਧ ਰਿਹਾ ਉਹਦਾ। ਇਸ ਤੋਂ ਇਲਾਵਾ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਮੈਂ ਕਿ ਅਗਰ ਆਮ ਲੋਕ ਜਿਹੜੇ ਆ ਉਹ ਕਿਤੇ ਜਾ ਕੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੁਝ ਆਪਣੀ ਮੰਗ ਲੈ ਕੇ ਜਾਂਦੇ ਆ ਨਾ, ਤਾਂ ਉਹਨੂੰ ਪਹਿਲਾਂ ਤੇ ਬਹੁਤ ਜ਼ਿਆਦਾ ਫੇਰੇ ਮਰਵਾਏ ਜਾਂਦੇ ਨੇ, ਉਹਦੇ ਤਰਲੇ ਮਿੰਨਤਾਂ ਕਰਵਾਏ ਜਾਂਦੇ ਨੇ। ਈਵਨ then ਕਈ ਤਾਂ ਫੋਨ ਹੀ ਨਹੀਂ ਚੱਕਦੇ ਤੇ ਕਈ ਤਾਂ ਨੰਬਰ ਬਲੌਕ ਪਾ ਦਿੰਦੇ ਨੇ। ਤੇ ਸੋ ਇਹ ਇਸ ਟਾਈਮ ਮਾਹੌਲ ਸੀਐਮ ਸਾਹਿਬ ਬਣ ਰਿਹਾ ਸਾਡੇ ਪੰਜਾਬ ਦਾ, ਜੋ ਬਹੁਤ ਜ਼ਿਆਦਾ ਖਤਰਾ। ਮੈਂ ਤਾਂ ਬਹੁਤ ਤੁਹਾਡੇ ਤੋਂ ਉਮੀਦਾਂ ਕਰਦਾ, ਕਾਰਨ ਹੈ ਕਿ ਮੈਂ ਬਹੁਤ ਵੱਡਾ ਫੈਨ ਹਾਂ ਔਰ ਉਹਦੇ ਬਾਵਜੂਦ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਅੱਜ ਸਥਿਤੀ ਜਿਹੜੀ ਹੈ ਆਊਟ ਆਫ ਕੰਟਰੋਲ ਹੈ। ਹੁਣ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਜੇ ਇੱਕ ਅੱਛਾਈ ਦੇ ਤੌਰ ਤੇ ਤੁਸੀਂ ਕਿਹਾ ਕਿ ਕਿਸਾਨਾਂ ਨੂੰ ਕਿ ਆਪਣੇ ਖੇਤਾਂ ਦੇ ਵਿੱਚੋਂ ਰੇਤ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਹੋ, ਤੇ ਉਹਦੀ ਆੜ ਦੇ ਵਿੱਚ ਕਿਸਾਨਾਂ ਨੂੰ ਤੇ ਪਤਾ ਨਹੀਂ ਕੋਈ ਫਾਇਦਾ ਹੋਇਆ ਕਿ ਨਹੀਂ ਹੋਇਆ। ਮਾਈਨਿੰਗ ਜਿਹੜਾ ਮਾਫੀਆ ਵਾ ਉਹ ਕਿੰਨੇ ਹਾਈਲਾਈਟ ਉਹਨੇ ਕਰ, ਦੇਖੋ ਹਾਈ ਹਾਈ ਲੈਵਲ ਦੇ ਉੱਪਰ ਉਹਨਾਂ ਨੇ ਜੋ ਉਹਨਾਂ ਨੇ ਉੱਥੇ ਕੀ ਕਹਿੰਦੇ ਆ, ਮਾਈਨਿੰਗ ਕੀਤੀ ਹੈ, ਇਹ ਜਿਹੜੀ ਹੈ, ਇਹ ਮੈਂ ਸਮਝ ਸਕਦਾ ਕਿ ਇੱਕ ਬੜੀ ਵੱਡੀ ਇੱਕ ਦਾਗ ਹੈ ਸਾਡੇ ਸਮਾਜ ਦੇ ਉੱਪਰ, ਸਾਡੀ ਪ੍ਰਸ਼ਾਸਨਿਕ ਗਤੀਵਿਧੀਆਂ ਦੇ ਉੱਪਰ। ਕਿਉਂ? ਕਾਰਨ ਕੀ ਹੈ ਕਿ ਇੱਕ ਆਮ ਲੋਕਾਂ ਨੂੰ ਸਭ ਕੁਝ ਪਤਾ ਹੈ, ਆਮ ਉੱਥੋਂ ਦੇ ਪਿੰਡ ਦੇ ਲੋਕਾਂ ਨੂੰ ਪਤਾ ਹੈ, ਮੀਡੀਆ ਨੂੰ ਸਭ ਕੁਝ ਪਤਾ ਹੈ, ਲੇਕਿਨ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੁਝ ਨਹੀਂ ਪਤਾ। ਮੈਂ ਜ਼ਰੂਰ ਸਮਝਣਾ ਅੱਜ ਸਾਡੇ ਖੁਸ਼ਕਿਸਮਤੀ ਹੈ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਬਹੁਤ ਵਧੀਆ ਨੇ, ਸਾਡੇ ਡੀਸੀ ਸਾਹਿਬ ਬਹੁਤ ਵਧੀਆ ਆਏ ਨੇ, ਬਹੁਤ ਕਹਿੰਦੇ ਨੇਕ ਦਿਲ ਇਨਸਾਨ ਨੇ, ਕਿਉਂਕਿ ਪਠਾਨਕੋਟ ਤੋਂ ਆਏ ਨੇ, ਉੱਥੋਂ ਦੇ ਲੋਕ ਕਹਿੰਦੇ ਨੇ ਕਿ ਬਹੁਤ ਹੀ ਅੱਛੇ ਇਨਸਾਨ ਨੇ। ਤਾਂ ਸੋ ਅਸੀਂ ਕੁਝ ਉਮੀਦ ਕਰਦੇ ਹਾਂ, ਲੇਕਿਨ ਜੋ ਨਿਚਲੇ ਵਾਲਾ ਜੋ ਪਾਰਟ, ਜੋ ਕਹਿ ਸਕਦੇ ਹਾਂ ਕਿ ਸਿਸਟਮ ਹੈਗਾ ਵਾ, ਉਹ ਪੂਰੀ ਤਰ੍ਹਾਂ ਡਾਵਾਂਡੋਲ ਹੈ। ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਅੱਜ ਹਜੇ ਨਸ਼ਾ ਵੀ ਉਸ ਤਰ੍ਹਾਂ ਹੀ ਜੇ, ਅੱਜ ਗੈਂਗਸਟਰਵਾਦ ਵੀ ਡੇ ਬਾਏ ਡੇ ਜਿਹੜਾ ਫੈਲ ਰਿਹਾ, ਕਾਰਨ ਹੈ ਕਿ ਦੇਖੋ ਤੁਸੀਂ ਕਲਾਨੌਰ ਗੋਲੀ ਚੱਲੀ ਹੈ, ਸਰੇਆਮ ਚੱਲੀ ਹੈ ਔਰ ਉਹਦੀਆਂ ਵੀਡੀਓਜ਼ ਆਏ ਨੇ। ਸਾਡੇ ਇੱਥੇ ਬਾਟਾ ਚੌਂਕ ਦੇ ਵਿੱਚ ਥੋੜੇ ਦਿਨ ਪਹਿਲਾਂ ਗੋਲੀ ਚੱਲੀ ਹੈ। ਸੋ ਮੈਨੀ ਪੀਪਲਸ। ਔਰ ਮੈਨੂੰ ਸਭ ਤੋਂ ਵੱਡਾ ਜਿਹੜਾ ਦੁੱਖ ਹੁੰਦਾ, ਜਿਹੜੀ ਬਟਾਲਾ ਦੇ ਵਿੱਚ ਜਿਹੜਾ ਛੋਟੇ ਜਿਹੇ ਬੱਚੇ ਨੂੰ 23 ਸਾਲ ਦੀ, ਜਿਹਦੀ ਕੋਈ ਕਸੂਰ ਹੀ ਨਹੀਂ ਸੀਗਾ, ਆਪਣੇ ਉਹ ਇੱਕ ਆਜ਼ਾਦ ਦੇਸ਼ ਦੇ ਆਜ਼ਾਦ ਪੰਜਾਬ ਦੇ ਵਿੱਚ, ਆਜ਼ਾਦ ਗੁਰਦਾਸਪੁਰ ਦੇ ਵਿੱਚ ਉਹ ਆਪਣੀ ਦੁਕਾਨ ਦੇ ਉੱਪਰ ਬੈਠਾ ਹੋਇਆ ਜਾਂ ਉੱਥੋਂ ਉਹਤੇ ਖੜਾ ਹੋਇਆ ਤੇ ਉਹ ਬੇਮੌਤ ਮਾਰਿਆ ਜਾਏ। 23 ਸਾਲ ਦੀ ਸਾਰੀ ਉਮਰ ਉਹਦੀ, ਥੋੜੇ ਦਿਨ ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ। ਤਾਂ ਸੋ ਇੱਕ ਬਹੁਤ ਵੱਡੇ ਦਾਗ ਡੇ ਬਾਏ ਡੇ ਜਿਹੜੇ ਆ ਸਾਡੇ ਸਮਾਜ ਦੇ ਉੱਪਰ ਲੱਗ ਰਹੇ ਨੇ, ਸਾਡੇ ਪ੍ਰਸ਼ਾਸਨ ਦੇ ਉੱਪਰ ਲੱਗ ਰਹੇ ਨੇ। ਔਰ ਮੈਂ ਕਹਿ ਸਕਦਾ ਕਿ ਪੰਜਾਬ ਦੀ ਸਥਿਤੀ ਇਸ ਟਾਈਮ ਬਿਲਕੁਲ ਨਹੀਂ ਹੈ। ਔਰ ਮੈਂ ਗੈਂਗਸਟਰਾਂ ਨੂੰ ਕਹਿਣਾ ਚਾਹੁੰਦਾ, ਜੇ ਦਮ ਰੱਖਦੇ ਹੋ ਤੇ ਫਿਰ ਤੁਸੀਂ ਆਪ ਅੱਗੇ ਆਓ ਨਾ। ਇਹ ਛੋਟੇ ਛੋਟੇ ਬੱਚਿਆਂ ਨੂੰ ਥੋੜਾ ਥੋੜਾ ਪ੍ਰਲੋਭਨ ਦੇ ਕੇ ਕਿਉਂ ਉਹਨਾਂ ਨੂੰ ਬੇਮੌਤ ਮਰਵਾ ਰਹੇ ਹੋ? ਕਿਉਂ ਉਹਨਾਂ ਨੂੰ ਥੋੜੇ ਜਿਹੇ ਪੈਸੇ ਦੇ ਕੇ ਲੋਕਾਂ ਕੋਲੋਂ ਲੋਕਾਂ ਦੇ ਗੋਲੀਆਂ ਚਲਵਾਉਂਦੇ ਹੋ ਤੇ ਫਿਰ ਪੁਲਿਸ ਦੇ ਹੱਥੇ ਉਹਨਾਂ ਨੂੰ ਮਰਵਾ ਦਿੰਦੇ ਹੋ? ਜੇ ਹਿੰਮਤ ਹੈਗੀ ਹੈ ਆਪ ਆਓ ਨਾ। ਕੀ ਪੰਨੂ ਵਾਲੇ ਤੁਸੀਂ ਉਹ ਜਿਹੜੀ ਉਹ ਪਾਲਿਸੀ ਅਪਣਾ ਲਈ ਹੈ, ਤੁਸੀਂ ਉਹਨਾਂ ਨੂੰ ਛੋਟੇ ਜਿਹੇ ਜਿਹੜਾ ਕੋਈ ਨਸ਼ੇ ਨਾਲ ਗ੍ਰਸਤ ਹੋਏਗਾ ਬੰਦਾ, ਉਹਨੂੰ ਨਸ਼ੇ ਦਾ ਲਾਲਚ ਦੇ ਦਿੰਦੇ ਹੋ, ਜਿਹੜਾ ਕੋਈ ਘਰੋਂ ਗਰੀਬ ਹੋਏਗਾ ਉਹਨੂੰ ਤੁਸੀਂ ਪੈਸੇ ਦਾ ਲਾਲਚ ਦੇ ਦਿੰਦੇ ਹੋ, ਤੇ ਕੁੱਲ ਮਿਲਾ ਕੇ ਜੋ ਹੈ ਤੁਸੀਂ ਸਾਰੇ ਪਾਸਿਓਂ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਹੋ। ਨਸ਼ਾ ਤੁਸੀਂ ਇੱਥੇ ਸਪਲਾਈ ਕਰ ਰਹੇ ਹੋ ਤੇ ਔਰ ਫੜੇ ਜਾ ਰਹੇ ਨੇ ਛੋਟੇ ਛੋਟੇ ਬੱਚੇ। ਪਰ ਮੈਂ ਇਹਨੇ ਜ਼ਰੂਰ ਕਹਿਣਾ ਚਾਹਾਂਗਾ ਕਿ ਅੱਜ ਦੀ ਡੇਟ 'ਚ ਪ੍ਰਸ਼ਾਸਨ ਨੇ ਭਾਵੇਂ ਜਿੰਨਾ ਮਰਜ਼ੀ ਰੌਲਾ ਪਾਇਆ ਹੋਵੇ, ਭਾਵੇਂ ਜਿੰਨੇ ਵੱਡੇ ਦਾਅਵੇ ਕੀਤੇ ਹੋਣ ਕਿ ਉਹਨਾਂ ਨੇ ਨਸ਼ਾ ਖਤਮ ਕਰ ਦਿੱਤਾ, ਮੈਂ ਨਹੀਂ ਮੰਨਦਾ ਨਸ਼ਾ ਖਤਮ ਹੋਇਆ, ਕਿਉਂਕਿ ਅੱਜ ਦੀ ਡੇਟ 'ਚ ਵੀ ਮੈਨੂੰ ਨੰਗਲ ਕੋਟਲੀ ਮੁਹੱਲੇ ਤੋਂ, ਇਸਲਾਮਾਬਾਦ ਮੁਹੱਲੇ ਤੋਂ, ਛੱਤੀ ਖੂਹੀ ਤੋਂ, ਜੋੜਾ ਛਤਰਾ ਤੋਂ, ਸੋ ਮੈਨੀ ਇਲਾਕੇ ਹੈਗੇ ਨੇ ਜਿੱਥੋਂ ਮੈਨੂੰ ਫੋਨ ਆ ਰਹੇ ਨੇ ਕਿ ਅੱਜ ਵੀ ਨਸ਼ਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਵਿਕ ਰਿਹਾ। ਉਹੀ ਲੋਕ ਜਿਹੜੇ ਆ ਉਹ ਨਸ਼ਾ ਆ ਕੇ ਵੇਚ ਰਹੇ ਨੇ ਇੱਥੇ, ਤੇ ਇਸ ਲਈ ਖਤਮ ਨਹੀਂ ਹੋਇਆ। ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਅਗਰ ਹੁਣ ਨਹੀਂ ਸੁਧਰਿਆ ਨਾ, ਤਾਂ ਫਿਰ ਸਥਿਤੀ ਉਹ ਆ ਜਾਏਗੀ ਕਿ ਸਾਡੇ ਬੱਚਿਆਂ ਨੂੰ ਇੱਥੇ ਰਹਿਣਾ ਵੀ ਦੂਭਰ ਹੋ ਜਾਏਗਾ। ਜੈ ਹਿੰਦ, ਭਾਰਤ ਮਾਤਾ ਕੀ ਜੈ।